ਮੇਰਾ ਨਾਂ ਜਰਨੈਲ ਸਿੰਘ ਹੈ, 90 ਸਾਲ ਕਰੀਬ ਮੇਰੀ ਉਮਰ ਹੈ। ਇਹ ਸੰਗ ਖੰਡਿਆਲਾ ਸ਼ੈਣੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ। ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ, ਇਹ ਕਾਬਲੀ ਮੱਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ ਸੱਤਵੀਂ ਪੀੜ੍ਹੀ ਵਿੱਚ ਸਨ। ਇਹ ਸੱਤਵੀਂ ਪੀੜ੍ਹੀ ਵਿੱਚੋਂ ਇਹ ਅਫਗਾਨਿਸਤਾਨ ਦਾ ਸ਼ਹਿਰ ਸੋਹਾਣਾ, ਉੱਥੇ ਦਾ ਤੋਤਾ ਮੱਲ ਸੀ, ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ, ਇਹਨੇ ਉਹਦੀ ਪਹਾੜੀਆਂ ਵਿੱਚ ਦੱਬਿਆ ਗਿਆ ਤੇ ਉੱਥੋਂ ਇਹਨੇ ਪੁੱਟ ਕੇ ਲਿਆਂਦਾ। ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ, ਜਿਹੜਾ ਚੁੱਕਿਆ ਨਹੀਂ ਸੀ ਜਾਂਦਾ। ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮੱਲ ਨੂੰ ਭਾਖਿਆ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ, ਪਾਣੀ ਰੱਖ ਕੇ ਕੋਲ, ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ, ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਜਾਏਗਾ। ਕਾਬਲੀ ਮੱਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ, ਫਿਰ ਉਹ ਪਾਣੀ ਛੱਟੇ ਮਾਰੇ, ਪੱਥਰ ਲਾਂਭੇ ਹੋ ਗਿਆ। ਕਾਬਲੀ ਮੱਲ ਸੰਗਤ ਦੇ ਸਮੇਤ ਉੱਥੋਂ ਜਿਹੜਾ ਇਹ ਚੋਲਾ ਸਾਹਿਬ ਲੈ ਕੇ ਤੇ ਫਿਰ ਡੇਰਾ ਸਾਹਿਬ ਪਹੁੰਚਿਆ, ਜਿਹਦਾ ਅੱਜ ਬਹੁਤ ਦੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ, ਸੰਗ ਰੂਪ ਵਿੱਚ ਦਰਸ਼ਨ ਕਰਨ ਜਾਂਦੇ ਹਨ। ਸੰਗ ਕੇ ਸੰਗਤ ਇਕੱਠੀ ਹੋ ਕੇ ਜਾਂਦੀ ਹੈ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ, ਤੇ ਜੋ ਕੋਈ ਸਰਧਾ ਨਾਲ ਆਪਣੀ ਅਰਦਾਸ ਬੇਨਤੀ ਕਰਦਾ ਹੈ, ਸਾਧ ਸੰਗਤ ਜੋ ਉਹਦੀ ਪੂਰੀ ਕਰਦਾ ਹੈ। ਇਹ ਚੋਲਾ ਸਾਹਿਬ ਦਾ ਇਤਿਹਾਸ ਹੈ।
ਜੋ ਡੇਰਾ ਸਾਹਿਬ ਵਿਖੇ ਬਿਰਾਜਮਾਨ ਹੈ, ਸਥਿਤ ਹੈ। ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਕਿੱਥੋਂ ਆਇਆ, ਕਿਵੇਂ ਆਇਆ, ਬਹੁਤ ਘੱਟ ਸੰਗਤਾਂ ਜਾਣਦੀਆਂ ਹਨ। ਇਹ ਚੋਲਾ ਅਰਬ ਦੇਸ਼ ਦੇ ਵਿੱਚੋਂ ਆਇਆ। ਅਰਬ ਦੇਸ਼ ਦੇ ਵਿੱਚ ਲਾਜਵਰਦ ਰਾਜਾ ਸੀ ਸਾਧ ਸੰਗਤ ਜੀ। ਧੰਨ ਗੁਰੂ ਨਾਨਕ ਪਾਤਸ਼ਾਹ ਦੁਨੀਆ ਤਾਰ ਦੇ ਜੋ ਅਰਬ ਦੇਸ਼ ਵਿੱਚ ਗਏ ਆ, ਉਸ ਰਾਜ ਦੇ ਵਿੱਚ ਗਏ। ਔਰ ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਪਰਮਾਤਮਾ ਅਕਾਲ ਪੁਰਖ ਵੱਲੋਂ ਗੁਰੂ ਮਹਾਰਾਜ ਦੇ ਤਨ ਦੇ ਉੱਤੇ ਆਇਆ, ਜਿਹਦੇ ਉੱਤੇ ਸੱਤ ਤਰ੍ਹਾਂ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ, ਆਇਤਾਂ ਲਿਖੀਆਂ ਹੋਈਆਂ ਸਨ, ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੁਰਬਾਣੀ ਦਾ ਪ੍ਰਚਾਰ ਕਰਦੇ ਸਨ, ਨਿਰੰਕਾਰ ਦਾ ਧੰਨਵਾਦ ਕਰਦੇ ਸਨ। ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਹਨੇ ਆਇਤਾਂ ਵਾਲਾ ਪਹਿਨਿਆ ਹੋਇਆ ਹੈ, ਪਰ ਇਹ ਤਾਂ ਹਿੰਦੂ ਧਰਮ ਦਾ ਪ੍ਰਚਾਰ ਕਰ ਰਿਹਾ ਹੈ, ਇਹ ਤਾਂ ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ, ਪਤਾ ਨਹੀਂ ਕਿਹੜੇ ਧਰਮ ਦਾ ਪ੍ਰਚਾਰ ਕਰ ਰਿਹਾ, ਸਾਡੇ ਮੁਸਲਮਾਨ ਦਾ ਧਰਮ ਦਾ ਪ੍ਰਚਾਰ ਨਹੀਂ ਕਰ ਰਿਹਾ। ਜਾ ਕੇ ਸ਼ਿਕਾਇਤ ਲਾਈ। ਰਾਜਵਰਦ ਨੇ ਜਦੋਂ ਸੁਣਿਆ, ਉਹਨੇ ਕਿਹਾ ਵੀ ਜਾਓ, ਉਸ ਨੂੰ ਮਾਰ ਮੁਕਾ ਦਿਓ।
ਜਿਹੜਾ ਇਹ ਸਾਡੇ ਅਸੂਲਾਂ ਦੇ ਵਿਰੁੱਧ ਚੱਲਦਾ ਹੈ। ਸਾਧ ਸੰਗਤ ਜੀ, ਮਾਰਨ ਵਾਸਤੇ ਗਏ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ, ਪਹਾੜ ਤੋਂ ਸੁੱਟਿਆ ਗਿਆ, ਟੋਏ 'ਚ ਦੱਬਿਆ ਗਿਆ, ਲੇਕਿਨ ਧੰਨ ਗੁਰੂ ਨਾਨਕ ਪਾਤਸ਼ਾਹ ਫੁੱਲ ਵਾਂਗੂ ਬਾਹਰ ਆ ਗਏ। ਉਹਨਾਂ ਦਾ ਭਰਮ ਤੋੜਿਆ, ਸਾਰੇ ਆ ਕੇ ਰਾਜੇ ਅੱਗੇ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਸੁੱਟਿਆ ਮਰਦਾ ਏ, ਨਾ ਪਾਣੀ ਡੋਬਿਆ ਮਰਦਾ ਏ, ਨਾ ਟੋਏ 'ਚ ਵਿੱਚ ਡੁੱਬਿਆ ਮਰਦਾ ਏ। ਸਾਧ ਸੰਗਤ ਜੀ, ਰਾਜਵੰਤ ਜਦੋਂ ਸਾਹਮਣੇ ਗਿਆ, ਬੜੇ ਤਾਂ ਸਵਾਲ ਜਵਾਬ ਹੋਏ, ਆਖਰ ਲਾਜਵੰਤ ਨੂੰ ਸੀਸ ਝੁਕਾਉਣਾ ਪਿਆ। ਸਾਧ ਸੰਗਤ ਜੀ।